ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਅੱਜ ਬਚਪਨ ਦੀ ਮਾਰੀ ਹੋਈ ਫੁਕਰੀ ਦੀ ਕਹਾਣੀ ਸੁਣਾਉਂਦੀ ਹਾਂ। ਬਚਪਨ ਦੇ ਵਿੱਚ ਜਾਣੀ ਬੱਚੇ ਬਹੁਤ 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 ਵੱਡੀਆਂ ਵੱਡੀਆਂ ਫੁਕਰੀਆਂ ਮਾਰ ਜਾਂਦੇ ਆ। ਮੈਂ ਵੀ ਇੱਕ ਫੁਕਰੀ ਮਾਰੀ ਸੀ ਬਚਪਨ ਦੇ ਵਿੱਚ। ਮੇਰੀ ਉਮਰ ਦਸ ਸਾਲ ਦੀ ਸੀ ਤਾਂ ਸਾਡੇ ਪਿੰਡ ਇੱਕ ਨੇਵੀ ਦੇ ਵਿੱਚ ਜਵਾਨ ਨੌਕਰੀ ਕਰਦਾ ਕਰਦਾ ਸ਼ਹੀਦ ਹੋ ਗਿਆ ਜੀ। ਖੇਤਾਂ ਵਿੱਚ ਉਸਦੀ ਜਗ੍ਹਾ ਬਣਾ ਦਿੱਤੀ ਗਈ ਅਤੇ ਉੱਥੇ ਹਰ ਸਾਲ ਅਖੰਡ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੁੰਦਾ ਸੀ ਸਿਆਲ ਵਿੱਚ, ਅਤੇ ਸਾਰੇ ਜਾਣੇ ਉੱਥੇ ਭੋਗ 'ਤੇ ਹਾਜ਼ਰ ਹੁੰਦੇ ਸੀ। ਤਿੰਨ ਦਿਨ ਲੰਗਰ ਚੱਲਦਾ ਸੀ, ਸਾਰੀਆਂ ਸੰਗਤਾਂ ਉੱਥੇ ਜਾਂਦੀਆਂ ਸੀ, ਜੋ ਬੱਚੇ, ਬੁੱਢੇ ਠੇਰੇ ਸਭ ਜਾਂਦੇ ਸੀ, ਕਿਉਂਕਿ ਅੱਗੇ ਥੋੜ੍ਹਾ ਜਿਹਾ ਸਮਾਂ ਵੀ ਬਹੁਤ ਵਧੀਆ ਸੀਗਾ। ਜਾਣੀ ਵੀ ਸਾਰੇ ਬੱਚੇ ਲਾ ਲਾ ਲਓ ਹਿਸਾਬ ਤੁਸੀਂ, ਤਰਿਆਸੀ ਦੀ ਗੱਲ ਆ ਇਹ, ਤਰਿਆਸੀ ਚੁਰਾਸੀ ਦੀ ਗੱਲ ਆ। ਤਾਂ ਉਦੋਂ ਸਾਰਿਆਂ ਨੇ ਇਕੱਠੇ ਹੋ ਜਾਣਾ। ਇਹ ਚੁਰਾਸੀ, ਤਰਿਆਸੀ, ਬਿਆਸੀ, ਤਰਿਆਸੀ, ਚੁਰਾਸੀ ਦੀਆਂ ਗੱਲਾਂ ਇਹ। ਅਤੇ ਸਾਰੇ ਜਾਣੇ ਰਲ ਕੇ ਰਹਿੰਦੇ ਹੁੰਦੇ ਸੀ। ਪਿੰਡਾਂ ਦੇ ਲੋਕ ਜਿਹੜਾ ਵੀ ਕੰਮ ਕਰਨਾ, ਇੱਕ ਦੂਜੇ ਦੀ ਸਲਾਹ ਕਰਕੇ ਕਰਦੇ ਹੁੰਦੇ ਸੀ। ਤਾਂ ਉਹ ਅਖੰਡ ਪਾਠ ਸਾਹਿਬ 'ਤੇ ਵੀ ਸਾਰੇ ਜਾਂਦੇ ਹੁੰਦੇ ਸੀ। ਕੋਈ ਉੱਥੇ ਜਾਤ ਪਾਤ ਦਾ ਕੋਈ ਪਰਹੇਜ਼ ਨਹੀਂ ਸੀ ਹੁੰਦਾ। ਅਤੇ ਸਾਰੇ ਬੱਚੇ ਨਵੇਂ ਨਵੇਂ ਕੱਪੜੇ ਪਾ ਕੇ ਜਾਂਦੇ ਹੁੰਦੇ ਸੀਗੇ। ਜਦੋਂ ਅਖੰਡ ਪਾਠ ਸਾਹਿਬ ਦੇ ਭੋਗ 'ਤੇ ਜਾਣਾ, ਭੋਗ ਵਾਲੇ ਦਿਨ ਨਵੇਂ ਕੱਪੜੇ ਪਾ ਕੇ ਜਾਣਾ। ਅਤੇ ਮੈਂ ਵੀ ਜਾਣੀ ਨਵੇਂ ਕੱਪੜੇ ਪਾ ਕੇ ਜਾਂਦੀ ਹੁੰਦੀ ਸੀ। ਇੱਕ ਵਾਰੀ ਥੋੜ੍ਹੇ ਅਸੀਂ ਵੀ ਇੰਨੇ ਵਧੀਆ ਹਾਲਾਤ ਨਹੀਂ ਸੀਗੇ ਸਾਡੇ ਵੀ, ਅਤੇ ਮੇਰੀ ਮਾਂ ਨੇ ਵੀ ਮੈਨੂੰ ਫਰਾਕ ਆਪਣੇ ਪੁਰਾਣੇ ਸੂਟ ਦੀ ਕੱਟ ਕੇ ਫਰਾਕ ਬਣਾ ਦਿੱਤੀ। ਅਤੇ ਮੇਰਾ ਮਨ ਵਧੀਆ ਨਹੀਂ ਸੀਗਾ, ਜਾਣੀ ਕਿ ਮੈਂ ਤਾਂ ਮੈਨੂੰ ਕੁੜੀਆਂ ਪੁੱਛਦੀਆਂ ਸੀ, ਮੇਰੀਆਂ ਸਹੇਲੀਆਂ, ਕੋਈ ਮੇਰੇ ਤੋਂ ਪਿੱਛੇ ਪੜ੍ਹਦੀ ਸੀ, ਕੋਈ ਅੱਗੇ ਪੜ੍ਹਦੀ ਸੀ, ਸਾਰੇ ਛੇ ਮਹੀਨੇ ਸਾਲ ਦਾ ਸਾਰੀਆਂ ਦਾ ਸਾਡਾ ਫਰਕ ਸੀ, ਵੀ ਤੂੰ ਕੀ ਪਾ ਕੇ ਜਾਣਾ ਆ, ਵੀ ਅਸੀਂ ਤਾਂ ਆਹ ਕੁਛ ਪਾਉਣਾ। ਕੋਈ ਕਹਿੰਦੀ ਮੈਂ ਫਰਾਕ ਪਾਉਣੀ ਆ, ਮੈਂ ਵਧੀਆ ਪਜਾਮੀ ਪਾਉਣੀ ਆ, ਨਾਲ ਮੈਂ ਕੋਟੀ ਪਾਉਣੀ ਆ, ਮੈਂ ਕੋਟ ਪਾਉਣਾ ਆ। ਇੱਦਾਂ ਕਰਦੇ ਸਾਰੇ ਕਰਦੇ ਅਤੇ ਮੈਨੂੰ ਵੀ ਪਜਾਮੀ ਦੇ ਨਾਲ ਫਰਾਕ ਪੂਰੀਆਂ ਬਾਹਾਂ ਦੀ ਮੇਰੀ ਮਾਂ ਨੇ ਮੈਨੂੰ ਬਣਾ ਦਿੱਤੀ। ਅਤੇ ਮੈਂ ਦੱਸਿਆ ਨਾ ਕਿਸੇ ਨੂੰ, ਮੈਂ ਕਿਹਾ ਮੈਂ ਤਾਂ ਉੱਦਾਂ ਹੀ ਕਹਿ ਦਿੱਤਾ। ਮੈਨੂੰ ਕਹਿੰਦੀ ਤੂੰ ਕੀ ਪਾਉਣਾ? ਮੈਂ ਕਿਹਾ ਮੈਂ ਤਾਂ ਪਾਉਂਗੀ ਬੈਲ ਬੋਟਮ। ਤਾਂ ਉੱਦਾਂ ਹੀ ਫੁਕਰੀ ਮਾਰ ਦਿੱਤੀ ਮੈਂ ਇੱਦਾਂ ਕਹਿ ਕੇ। ਤਾਂ ਅਖੰਡ ਪਾਠ ਸਾਹਿਬ ਦੇ ਦਿਨ ਨੇੜੇ ਆਉਂਦੇ ਗਏ ਅਤੇ ਸਾਡੇ ਇੱਦਾਂ ਸਾਡੇ ਪਾਪਾ ਜੀ ਦੇ ਚਾਚਾ ਚਾਚੀ ਬਾਹਰ ਗਏ ਹੋਏ ਸੀਗੇ ਇੰਗਲੈਂਡ ਦੇ ਵਿੱਚ, ਤਾਂ ਉਹਨਾਂ ਦਾ ਸਾਰਾ ਪਰਿਵਾਰ ਬਾਹਰ ਸੀ। ਉਹ ਵੀ ਸਾਨੂੰ ਉੱਦਾਂ ਦਾ ਕੱਪੜਾ ਲੀੜਾ ਪਾ ਦਿੰਦੇ ਹੁੰਦੇ ਸੀਗੇ ਅਤੇ ਤਾਂ ਵੀ ਮੈਂ ਉਹੀ ਸੁਣਦੀ ਸੁਣਾਉਂਦੀ ਨੇ ਕਹਿ ਦਿੱਤਾ ਵੀ ਜਿੱਦਾਂ ਉਹਨਾਂ ਨੇ ਬੈਲ ਬੋਟਮ ਵਗੈਰਾ ਇੱਦਾਂ ਪਾਉਣੇ, ਅਸੀਂ ਫੋਟੋਆਂ ਦੇਖਣੀਆਂ, ਉਹ ਫੋਟੋਆਂ ਭੇਜਦੇ ਹੁੰਦੇ ਸੀ। ਮੈਂ ਤਾਂ ਫੁਕਰੀ ਮਾਰਤੀ, ਮੈਂ ਕਿਹਾ ਮੈਂ ਤਾਂ ਬੈਲ ਬੋਟਮ ਪਾਉਂਗੀ। ਚਲੋ ਜੀ, ਦਿਨ ਬੀਤਦੇ ਗਏ, ਬੀਤਦੇ ਗਏ, ਤਾਂ ਉਹ ਮੇਰੀ ਦਾਦੀ ਚਲੇ ਗਈ ਆਪਣੇ ਜਾਣੀ ਮਾਪਿਆਂ ਦੇ ਚਲੇ ਗਈ, ਮੇਰੇ ਪਾਪਾ ਜੀ ਦੇ ਨਾਨਕੀ ਉੱਥੇ ਚਲੇ ਗਈ। ਚਲੋ, ਉੱਥੇ ਚਲੇ ਗਈ। ਉਹਨਾਂ ਨੂੰ ਉੱਥੇ ਕੋਈ ਕੰਮ ਸੀਗਾ, ਤਾਂ ਉੱਥੇ ਕੰਮ ਸੀਗਾ, ਤਾਂ ਮੇਰੇ ਪਾਪਾ ਜੀ ਦੇ ਨਾਨਕੇ ਵੀ ਬਾਹਰ ਹੀ ਗਏ ਹੋਏ ਸੀ ਜ਼ਿਆਦਾਤਰ। ਤਾਂ ਉਹ ਮੇਰੀ ਦਾਦੀ ਨੂੰ ਲੈ ਗਏ, ਦਾਦੀ ਨੂੰ ਲੈ ਗਏ। ਮੇਰੀ ਦਾਦੀ ਨੂੰ ਉਹ ਕਹਿਣ ਕਹਿੰਦੇ, ਮੇਰੀ ਦਾਦੀ ਮੋਹਰੀ ਹੁੰਦੀ ਸੀ ਸਾਰਿਆਂ ਦੇ, ਜਿੱਦਾਂ ਸਾਰੀਆਂ ਤੀਵੀਆਂ ਨੇ ਇਕੱਠੀਆਂ ਹੋ ਕੇ ਕੋਈ ਵੀ ਕੰਮ ਕਰਨਾ ਤਾਂ ਮੇਰੀ ਦਾਦੀ ਨੂੰ ਸਾਰੇ ਭਾਬੀ ਕਹਿੰਦੇ ਹੁੰਦੇ ਸੀਗੇ। ਇੱਕ ਸਾਡੀ ਗੁਆਂਢਣ ਵੀ ਹੁੰਦੀ ਸੀ ਸੈਣੀਆਂ ਦੀ ਵੀ, ਉਹਨੂੰ ਵੀ ਭਾਬੀ ਕਹਿੰਦੇ ਸੀ। ਮੇਰੀ ਦਾਦੀ ਦਾ ਰੁਤਬਾ ਵੀ ਉੱਚਾ ਸੀ, ਵੀ ਜਾਣੀ ਸਾਰਿਆਂ ਦੀ ਭਾਬੀ ਲੱਗਦੀ ਹੁੰਦੀ, ਸਾਰੇ ਭਾਬੀ ਕਹਿੰਦੇ ਹੁੰਦੇ ਸੀ, ਭਾਬੀ ਤੁਸੀਂ ਚੱਲੇ ਆ ਵੀ ਇੱਥੇ ਆਪਾਂ ਤਾਂ ਪ੍ਰੋਗਰਾਮ ਰੱਖਿਆ। ਅਤੇ ਮੇਰੀ ਦਾਦੀ ਕੇ ਦਾਦੀ ਨੂੰ ਅਸੀਂ ਬੀਜੀ ਕਹਿੰਦੇ ਸੀ। ਮੇਰੇ ਬੀਜੀ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਭੋਗ ਵਾਲੇ ਦਿਨ ਮੈਂ ਪਹੁੰਚੂਗੀ, ਹਰ ਹਾਲਾਤ 'ਚ, ਹਰ ਹਾਲਤ ਪਹੁੰਚੂਗੀ। ਚਲੋ ਜੀ, ਉਹ ਚਲੇ ਗਏ ਅਤੇ ਭੋਗ ਦੇ ਦਿਨ ਨੇੜੇ ਆ ਗਏ। ਜਦੋਂ ਭੋਗ ਦੇ ਜਾਣੀ ਰਹਿ ਗਏ ਦੋ ਤਿੰਨ ਦਿਨ, ਤਿੰਨ ਦਿਨ ਰਹਿ ਗਏ, ਭੋਗ ਆਰੰਭ ਆਰੰਭ ਕਰਨਾ ਸੀ ਅਖੰਡ ਪਾਠ ਸਾਹਿਬ। ਹਾਏ, ਮੈਨੂੰ ਤਾਂ ਇੱਕ ਰੰਗ ਮੇਰਾ ਆਵੇ ਇੱਕ ਜਾਵੇ, ਨਾ ਤਾਂ ਮੈਂ ਘਰ ਦੱਸਾਂ, ਨਾ ਮੇਰੀ ਦਾਦੀ ਇੱਥੇ ਸੀ, ਨਹੀਂ ਤਾਂ ਮੈਂ ਆਪਣੀ ਦਾਦੀ ਨਾਲ ਸਾਰੀ ਗੱਲ ਕਰ ਲੈਂਦੀ ਹੁੰਦੀ ਸੀ। ਅਤੇ ਕੁੜੀਆਂ ਮੈਨੂੰ ਕਹਿੰਦੀਆਂ, ਤੂੰ ਆਪਣਾ ਬੈਲ ਬੋਟਮ ਸਾਨੂੰ ਦਿਖਾ ਤਾਂ ਦੇ। ਅਤੇ ਮੈਂ ਉਹਨਾਂ ਨੂੰ ਇਹ ਭੱਜ ਪਾ ਦੇਣਾ, ਹਾਏ ਮੇਰਾ ਬੈਲ ਬੋਟਮ ਜੀ, ਮੇਰੀ ਮੰਮੀ ਨੇ ਮੈਨੂੰ ਗੁੱਸੇ ਹੋਣਾ ਕਿ ਤੂੰ ਲੋਕਾਂ ਨੂੰ ਦੱਸ ਵੀ ਦਿੱਤਾ ਮੈਂ ਬੈਲ ਬੋਟਮ ਪਾਉਣਾ ਆ, ਹੈਂ, ਮੈਂ ਨਹੀਂ ਤੁਹਾਨੂੰ ਦਿਖਾ ਲੈਣਾ, ਫਿਰ ਮੇਰੀ ਮੰਮੀ ਨੇ ਮੈਨੂੰ ਪਾਉਣ ਨਹੀਂ ਦੇਣਾ ਹੈਗਾ। ਮੈਂ ਇੱਦਾਂ ਕਹਿ ਕੇ ਉਹਨਾਂ ਨੂੰ ਜੀ ਝਾੜਦੀ ਰਹੀ, ਤਾਂ ਫੁਕਰੀ ਮਾਰ ਕੇ ਮੈਂ ਅੰਦਰੋਂ ਅੰਦਰ ਹੀ ਪਛਤਾਉਣ ਲੱਗ ਪਈ। ਅਖੰਡ ਪਾਠ ਸਾਹਿਬ ਜਾਣੀ ਇੱਕ ਦਿਨ ਪਹਿਲੋਂ ਜਿੱਦਣ ਆਰੰਭ ਕਰਨਾ ਸੀਗਾ, ਉੱਦਣ ਮੈਨੂੰ ਹੈ ਨਾ ਸ਼ਾਮ ਨੂੰ ਬੁਖਾਰ ਚੜ੍ਹ ਗਿਆ, ਇਸੇ ਫਿਕਰ ਦੇ ਵਿੱਚ ਵੀ ਹਾਏ ਹੁਣ ਮੈਂ ਬਾਬਾ ਜੀ ਦੇ, ਬਾਬਾ ਸ਼ਹੀਦਾਂ ਸਿੰਘਾਂ ਦੇ ਮੈਂ ਕਿਹੜਾ ਸੂਟ ਪਾ ਕੇ ਜਾਊਂਗੀ। ਹਾਏ, ਮੈਂ ਤਾਂ ਕੁੜੀਆਂ ਮੈਨੂੰ ਬਾਰ ਬਾਰ ਆ ਕੇ ਪੁੱਛ, ਪਿੰਦਰ ਤੂੰ ਦਿਖਾ ਦੇ ਆਪਣਾ ਬੈਲ ਬੋਟਮ, ਆਪਣਾ ਬੈਲ ਬੋਟਮ ਦਿਖਾ ਦੇ। ਹੁਣ ਮੈਂ ਮੇਰੇ ਕੋਲ ਹੋਵੇ ਤਾਂ ਮੈਂ ਦਿਖਾਵਾਂ, ਅਤੇ ਨਾ ਮੈਂ ਆਪਣੀ ਮਾਂ ਨੂੰ ਦੱਸਾਂ ਵੀ ਜੇ ਮੇਰੀ ਦਾਦੀ ਹੁੰਦੀ ਤਾਂ ਮੇਰੀ ਦਾਦੀ ਤਾਂ ਮੈਨੂੰ ਸ਼ਾਇਦ ਕੋਈ ਨਵਾਂ ਸੂਟ ਸਾਟ ਕੱਢ ਕੇ ਸੀ ਦਿੰਦੀ। ਦਾਦੀ ਮੇਰੀ ਗਈ ਹੋਈ ਸੀਗੀ। ਤਾਂ ਚੱਲ ਜੀ ਇੱਦਾਂ ਹੀ ਕਰਨ ਮੈਨੂੰ ਬੁਖਾਰ ਚੜ੍ਹ ਗਿਆ। ਮੈਂ ਮਨ ਹੀ ਮਨ ਕਰੀ ਜਾਵਾਂ, ਇਹ ਬਾਬਾ ਜੀ ਇਸ ਵਾਰੀ ਮੈਨੂੰ ਬਚਾ ਲਓ, ਮੈਂ ਮੁੜ ਕੇ ਨਹੀਂ ਇੱਦਾਂ ਦੇ ਝੂਠ ਬੋਲਦੀ ਕਿਸੇ ਨੂੰ ਵੀ, ਮੈਂ ਨਹੀਂ ਮੁੜ ਕੇ ਇੱਦਾਂ ਦਾ ਝੂਠ ਬੋਲਦੀ ਕਿਸੇ ਨੂੰ, ਬਾਬਾ ਜੀ ਮੈਨੂੰ ਇਸ ਵਾਰ ਬਚਾ ਲਓ। ਹੇ ਸ਼ਹੀਦਾਂ ਸਿੰਘੋ, ਜਿੱਦਾਂ ਬੱਚੇ ਦਾ ਮਨ ਹੁੰਦਾ ਆ, ਆਪਣੇ ਮਨ ਅੰਦਰ ਅੰਦਰ ਮੈਂ ਡਰਦੀ ਗਈ। ਦੂਜੇ ਦਿਨ ਜਿੱਦਣ ਅਖੰਡ ਪਾਠ ਸਾਹਿਬ ਆਰੰਭ ਹੋਣਾ ਸੀ ਤਾਂ ਮੈਨੂੰ ਫਿਰ ਤੇਜ਼ ਬੁਖਾਰ ਚੜ੍ਹ ਗਿਆ। ਮੈਂ ਸਕੂਲ ਨਾ ਗਈ, ਤਾਂ ਮੈਂ ਤੇਜ਼ ਬੁਖਾਰ ਚੜ੍ਹ ਗਿਆ। ਮੇਰੀ ਮਾਂ ਮੈਨੂੰ ਜਾਣੀ ਡਾਕਟਰ ਦੇ ਲੈ ਕੇ ਗਈ ਵੀ ਕੁੜੀ ਨੂੰ ਬੁਖਾਰ ਬਹੁਤ ਚੜ੍ਹਿਆ ਆ। ਪਰ ਹੁਣ ਮੈਂ ਤਾਂ ਅੰਦਰੋਂ ਅੰਦਰ ਹੀ ਮੈਨੂੰ ਤਾਂ ਡਰ ਅਤੇ ਹੌਕੇ ਜਿਹੇ ਦੇ ਨਾਲ, ਹਾਏ ਮੈਂ ਕੁੜੀ ਮੇਰੀ ਤਾਂ ਬੇਇੱਜ਼ਤੀ ਹੋ ਜਾਣੀ ਆ, ਹਾਏ ਮੈਂ ਕੀ ਕਰੂੰਗੀ। ਫਿਰ ਸਾਡੇ ਉੱਥੇ ਬੱਗਾ ਡਾਕਟਰ ਹੁੰਦਾ ਸੀ, ਉੱਥੇ ਲੈ ਕੇ ਗਈ ਮੇਰੀ ਮੰਮੀ ਮੈਨੂੰ। ਚਲੋ ਨਾ ਥੋੜ੍ਹੇ ਜਿਹੇ ਬੁਖਾਰ ਠੱਲ ਗਿਆ।
ਜਦੋਂ ਬੁਖਾਰ ਠੱਲ ਗਿਆ ਤਾਂ ਜਿੱਦਾਂ ਵੀ ਉੱਦਣ ਜਿੱਦਣ ਅਖੰਡ ਪਾਠ ਸਾਹਿਬ ਆਰੰਭ ਹੋਇਆ ਤਾਂ ਸ਼ਾਮ ਨੂੰ, ਸਵੇਰੇ ਤਾਂ ਗਏ ਨਹੀਂ, ਸ਼ਾਮ ਨੂੰ ਅਸੀਂ ਮੈਂ ਗਈ ਉੱਥੇ। ਮੈਂ ਉੱਥੇ ਜਾ ਕੇ ਕਿੰਨੀ ਦੇਰ ਮੱਥਾ ਟੇਕਦੀ ਰਹੀ। ਨਾਲੇ ਮੈਂ ਬਾਬਾ ਜੀ ਦੇ ਮੂਹਰੇ ਅਰਦਾਸ ਕੀਤੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ। ਉਦੋਂ ਇੰਨੀ ਸੋਝੀ ਹੈ ਨਹੀਂ ਸੀ। ਬਾਬਾ ਜੀ ਮੈਨੂੰ ਹੁਣ ਬਚਾ ਲਓ, ਮੈਂ ਮੁੜ ਕੇ ਝੂਠ ਨਹੀਂ ਬੋਲਦੀ। ਬਾਬਾ ਜੀ ਮੈਨੂੰ ਹੁਣ ਬਚਾ ਲਓ, ਮੈਂ ਮੁੜ ਕੇ ਝੂਠ ਨਹੀਂ ਬੋਲਦੀ। ਚੱਲ ਜੀ ਇੱਦਾਂ ਕਰਦੇ ਚੱਲ ਮੈਂ ਫਿਰ ਘਰ ਨੂੰ, ਉੱਥੇ ਰੋਟੀ ਵੀ ਨਾ ਖਾਧੀ, ਮੈਂ ਘਰ ਆ ਗਈ। ਘਰ ਆ ਕੇ ਮੈਨੂੰ ਨੀਂਦ ਕਿੱਥੇ ਆਵੇ। ਰਾਤ ਨੂੰ ਸੁਪਨਿਆਂ 'ਚ ਵੀ ਬੈਲ ਬੋਟਮ ਘੁੰਮੇ, ਸਾਰੀ ਤਰ੍ਹਾਂ ਬੈਲ ਬੋਟਮ ਘੁੰਮੇ। ਨਾਲੇ ਮੈਨੂੰ ਇੱਦਾਂ ਲੱਗੇ ਜਦੋਂ ਮੈਂ ਬੈਲ ਬੋਟਮ ਨਹੀਂ ਪਾਇਆ ਮੇਰੀ ਕਿੰਨੀ ਬੇਇੱਜ਼ਤੀ ਹੋਣੀ ਆ, ਹੈਂ, ਸਾਰੀਆਂ ਨੇ ਮੇਰੇ ਵੱਲ ਦੇਖ ਕੇ ਹੱਸਣਾ ਆ, ਤੇਰਾ ਕਿੱਥੇ ਗਿਆ ਬੈਲ ਬੋਟਮ, ਤੇਰਾ ਕਿੱਥੇ ਗਿਆ ਬੈਲ ਬੋਟਮ। ਚਲੋ ਜੀ ਇੱਦਾਂ ਕਰਦੇ ਕਰਾਉਂਦੇ ਗਬਲਾ ਦਿਨ ਆ ਗਿਆ ਅਖੰਡ ਪਾਠ ਸਾਹਿਬ ਦਾ। ਉੱਦਣ ਸਕੂਲੇ ਮੈਂ ਨਹੀਂ ਗਏ ਅਸੀਂ, ਮੈਨੂੰ ਬੁਖਾਰ ਚੜ੍ਹਿਆ ਸੀ, ਮੈਂ ਸਕੂਲ ਨਹੀਂ ਗਈ। ਬਾਕੀ ਬੱਚੇ ਉੱਦਾਂ ਨਹੀਂ ਗਏ ਸਕੂਲ, ਨਿਆਣੇ ਮੇਰੇ ਨਾਲ ਦੀਆਂ ਫਰੈਂਡਸ ਉੱਦਾਂ ਨਹੀਂ ਗਈਆਂ, ਸਹੇਲੀਆਂ ਮੇਰੀਆਂ ਸਕੂਲੇ, ਵੀ ਚੱਲ ਅੱਜ ਜਾ ਕੇ ਉੱਥੇ ਸੇਵਾ ਕਰਾਂਗੇ ਆਪਾਂ, ਰਾਹ ਰੂਹ ਸਾਫ਼ ਕਰਾਂਗੇ ਵੀ ਸੰਗਤਾਂ ਨੇ ਆਉਣਾ ਹੈ। ਅਤੇ ਅਸੀਂ ਹੈ ਨਾ ਉੱਦਣ ਫਿਰ ਉੱਦਣ ਦਾ ਮੇਰੀ ਦਾਦੀ ਨੂੰ ਸਾਈਕਲ 'ਤੇ ਅੱਗੇ ਅੱਗੇ ਕਿਹੜਾ ਮੋਟਰਸਾਈਕਲ ਸਕੂਟਰ ਹੁੰਦੇ ਸੀ। ਮੇਰੇ ਪਾਪਾ ਜੀ ਗਏ ਤਾਂ ਸਾਈਕਲ 'ਤੇ ਜਾ ਕੇ ਤਾਂ ਮੇਰੀ ਦਾਦੀ ਨੂੰ ਕਹਿ ਕੇ ਆਏ ਵੀ ਕੁੜੀ ਨੂੰ ਬਹੁਤ ਬੁਖਾਰ ਚੜ੍ਹਿਆ, ਵੀ ਤੂੰ ਆ ਜਾ, ਵੀ ਤੇਰਾ ਹੀ ਨਾਂ ਲਈ ਜਾਂਦੀ ਆ, ਹਾਏ ਬੇਜੀ, ਹਾਏ ਬੇਜੀ, ਹਾਏ ਬੇਜੀ ਕਰੀ ਜਾਂਦੀ ਆ। ਤਾਂ ਮੇਰੀ ਦਾਦੀ ਨੂੰ ਫਿਰ ਟਰੈਕਟਰ 'ਤੇ ਨਾ ਰਾਤ ਨੂੰ, ਮੇਰਾ ਪਾਪਾ ਤਾਂ ਪਹਿਲੋਂ ਆ ਗਿਆ, ਧਾਰਾਂ ਚੋਣੀਆਂ ਸੀਗੀਆਂ, ਬਾਹਲੀ ਦੂਰ ਨਹੀਂ ਸੀਗਾ ਪਿੰਡ ਮੇਰੇ ਪਾਪਾ ਜੀ ਦੇ ਨਾਨਕਿਆਂ ਦਾ, ਉਹ ਪਹਿਲੋਂ ਆ ਗਿਆ। ਅਤੇ ਮੇਰੀ ਦਾਦੀ ਨੂੰ ਬਾਅਦ 'ਚ ਮੇਰੀ ਦਾਦੀ ਦਾ ਭਤੀਜਾ ਅਤੇ ਪਾਪਾ ਜੀ ਦੇ ਮਾਮੇ ਦਾ ਲੜਕਾ ਉਹ ਟਰੈਕਟਰ 'ਤੇ ਛੱਡ ਕੇ ਗਿਆ, ਟਰੈਕਟਰ 'ਤੇ ਛੱਡ ਕੇ ਗਿਆ। ਹੋਰ ਸਮਾਨ ਸਮੂਨ ਮੇਰੀ ਦਾਦੀ ਬਹੁਤ ਲੈ ਕੇ ਆਈ ਉੱਥੋਂ। ਮੇਰੀ ਦਾਦੀ ਦਾ ਭਾਈ ਵੀ ਬਾਹਰੋਂ ਆਇਆ ਸੀਗਾ ਅਤੇ ਉਹ ਉਹ ਵੀ ਸਮਾਨ ਸਮੂਨ ਕਾਫੀ ਲੈ ਕੇ ਆਇਆ ਸੀਗਾ। ਅਤੇ ਉਹ ਸਮਾਨ ਛੱਡ ਕੇ ਤਾਂ ਉਹ ਮੁੜ ਗਏ। ਜਦੋਂ ਮੁੜ ਗਏ ਤਾਂ ਦਾਦੀ ਮੇਰੀ ਨੇ ਪੱਟਾਂ 'ਚ ਰੱਖਿਆ ਮੇਰਾ ਸਿਰ, ਪੱਟਾਂ 'ਚ ਸਿਰ ਰੱਖਿਆ ਮੇਰਾ, ਮੈਨੂੰ ਵੀ ਜਾਣੀ ਜਿੱਦਾਂ ਅਤੇ ਦਾਦੀਆਂ ਕਰਦੀਆਂ ਹੁੰਦੀਆਂ ਆਪਣੇ ਪੋਤੇ ਪੋਤੀਆਂ ਨੂੰ, ਮੈਨੂੰ ਕਰੇ। ਪਰ ਮੇਰੇ ਮਨ ਦੇ ਵਿੱਚ ਇਹੀ, ਮੈਂ ਤਾਂ ਸ਼ਹੀਦਾਂ ਸਿੰਘਾਂ ਨੂੰ ਧਿਆਈ ਜਾਵਾਂ, ਹੇ ਬਾਬਾ ਜੀ ਮੈਨੂੰ ਇਸ ਵਾਰੀ ਬਚਾ ਲਓ, ਮੈਂ ਮੁੜ ਕੇ ਝੂਠ ਨਹੀਂ ਬੋਲਦੀ। ਉਸ ਬੋਲੇ ਹੋਏ ਝੂਠ 'ਤੇ ਮੈਨੂੰ ਇੰਨਾ ਪਛਤਾਵਾ, ਉਸ ਬੈਲ ਬਾਟਮ ਵਾਲੀ ਫੁਕਰੀ 'ਤੇ ਮੈਨੂੰ ਇੰਨਾ ਪਛਤਾਵਾ ਕਿ ਤੁਸੀਂ ਪੁੱਛੋ ਹੀ ਨਾ ਵੀ ਕਿੰਨਾ ਕੁ ਨਾ ਵੀ ਜਾਣੀ ਵੀ ਉਸ ਵੇਲੇ ਮੈਂ ਨਿਆਣੀ ਸੀ, ਮੈਂ ਕਿੰਨਾ ਕੁ ਜ਼ਿਆਦਾ ਹੱਥ ਬਾਬਿਆਂ ਮੂਹਰੇ ਜੋੜੇ ਹੋਊਗੇ। ਤਾਂ ਮੇਰੀ ਦਾਦੀ ਨੇ ਕੀ ਕੀਤਾ, ਜਦੋਂ ਰਾਤ ਪੈ ਗਈ ਮੈਂ ਤਾਂ ਸੌਂ ਗਈ, ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ, ਇੱਦਾਂ ਦਾ ਹੈ ਹੀ ਨਹੀਂ ਸੀਗਾ ਵੀ ਮੇਰੇ ਮਨ ਦੇ ਵਿੱਚ ਕੀ ਆ। ਜਦੋਂ ਸਵੇਰਾ ਹੋਇਆ, ਮੈਂ ਤਾਂ ਸਵੇਰ ਨੂੰ ਮੇਰਾ ਤਾਂ ਉੱਠਣ ਨੂੰ ਦਿਲ ਨਾ ਕਰੇ ਵੀ ਮੈਂ ਉੱਠ ਕੇ ਕਰਨਾ ਕੀ ਆ, ਅੱਜ ਮੈਂ ਤਾਂ ਜਾਣਾ ਨਹੀਂ ਹੈਗਾ, ਮੈਂ ਨਹੀਂ ਜਾਣਾ ਹੈਗਾ, ਮੈਨੂੰ ਬਾਬਾ ਜੀ ਹੋ ਫਿਰ ਮੈਂ ਅਰਦਾਸ ਕਰਾਂ ਬਾਬਾ ਜੀ ਮੈਨੂੰ ਹੋਰ ਬੁਖਾਰ ਚੜ੍ਹ ਜਾਵੇ।
ਮੈਂ ਫਿਰ ਕੁੜੀਆਂ ਨੂੰ ਕਹੂੰਗੀ, ਆਪਣੀਆਂ ਸਹੇਲੀਆਂ ਨੂੰ, ਕਿ ਮੈਨੂੰ ਤਾਂ ਬੁਖਾਰ ਚੜ੍ਹ ਗਿਆ, ਮੈਂ ਤਾਂ ਤਾਂ ਨਹੀਂ ਆਈ, ਨਹੀਂ ਤਾਂ ਮੈਂ ਬੈਲ ਬੋਟਮ ਪਾ ਕੇ ਬਾਬਾ ਜੀ ਬਾਬਿਆਂ ਦੇ ਜਾਣਾ ਸੀਗਾ। ਚੱਲ ਫਿਰ ਜਾਂ ਤਾਂ ਕਹੇ ਬਾਬਾ ਜੀ ਮੈਨੂੰ ਕਿਸੇ ਕਿਸੇ ਤਰ੍ਹਾਂ ਮੈਨੂੰ ਬਚਾ ਲਓ। ਫਿਰ ਹੋਰ ਤਾਂ ਕੋਈ ਚਾਰਾ ਹੀ ਨਹੀਂ ਸੀ, ਬਸ ਇਹੀ ਕਰਦੀ ਸੀ, ਬਾਬਾ ਜੀ ਮੈਨੂੰ ਬੁਖਾਰ ਜ਼ਿਆਦਾ ਚੜ੍ਹਾ ਦਿਓ, ਬਾਬਾ ਜੀ ਮੈਨੂੰ ਬੁਖਾਰ ਜ਼ਿਆਦਾ ਚੜ੍ਹਾ ਦਿਓ। ਚੱਲ ਜੀ ਇੱਦਾਂ ਕਰਦੇ ਆ। ਮੇਰੀ ਦਾਦੀ ਜਦੋਂ ਆਈ ਸਾਡੇ ਕੋਲ ਸੀ, ਇੱਕ ਇੱਕ ਕਮਰਾ ਹੁੰਦਾ ਸੀ, ਇੱਕ ਮੇਰੀ ਤਾਈ ਕੋਲ ਹੁੰਦਾ ਸੀ, ਇੱਕ ਚਾਚੀ ਕੋਲ ਹੁੰਦਾ ਸੀ, ਇੱਕ ਸਾਡੇ ਕੋਲ ਹੁੰਦਾ ਸੀ। ਮੇਰੀ ਦਾਦੀ ਦੇ ਹੱਥ ਦੇ ਵਿੱਚ ਕਿੱਡਾ ਹੀ ਵੱਡਾ ਲਿਫਾਫਾ, ਤਾਂ ਮੇਰੀ ਦਾਦੀ ਮੇਰੀ ਮਾਂ ਨੂੰ ਕਹਿੰਦੀ ਆ, ਲੈ ਕੁੜੇ, ਇਹਦੇ ਵਿੱਚ ਨਾਲੇ ਇਹਦੇ ਕੱਪੜੇ, ਮੇਰੀ ਪੋਤੀ ਦੇ ਕੱਪੜੇ ਆ ਅਤੇ ਨਾਲੇ ਤੁਹਾਡੇ ਕੱਪੜੇ ਆ, ਇਹ ਸਪੈਸ਼ਲ ਜਿਹੜਾ ਬੈਗ ਆ ਇਹ ਤੁਹਾਡੇ ਵਾਸਤੇ ਮੇਰੇ ਭਾਈ ਨੇ ਉੱਧਰੋਂ ਲਿਆਂਦਾ ਆ, ਵੀ ਇਹ ਉਹਨਾਂ ਉਹਨਾਂ ਨੂੰ ਹੀ ਦੇਣਾ ਆ, ਇਹ ਉੱਪਰ ਨਾਂ ਵੀ ਤੁਹਾਡਾ ਲਿਖਿਆ ਆ। ਤੁਸੀਂ ਯਕੀਨ ਕਰਕੇ ਜਾਣਿਓ, ਜਦੋਂ ਉਹ ਲਿਫਾਫਾ ਖੋਲ੍ਹਿਆ ਨਾ, ਵਿੱਚ ਪੰਜ ਸੂਟ ਮੇਰੇ, ਪੰਜੇ ਹੀ, ਇੱਕ ਫਰਾਕ ਅਤੇ ਚਾਰ ਬੈਲ ਬਾਟਮ, ਇੱਕ ਲਾਲ ਰੰਗ ਦਾ, ਇੱਕ ਹਰੇ ਰੰਗ ਦਾ, ਇੱਕ ਵੀ ਜਾਣੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ, ਖਾਕੀ ਖਾਕੀ ਜਿਹੇ ਰੰਗ ਦਾ, ਤਾਂ ਇੱਕ ਜਾਣੀ ਡੱਲ ਗਰੀਨ ਜਿਹਾ। ਅਤੇ ਉਹ ਚਾਰ ਬੈਲ ਦੇਖ ਕੇ ਨਾਲੇ ਤਾਂ ਮੈਂ ਉੱਚੀ ਉੱਚੀ ਰੋਈ ਅਤੇ ਨਾਲੇ ਮੈਂ ਦੋਹੇ ਹੱਥ ਫੜ ਕੇ ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਪਰਮਾਤਮਾ, ਤੂੰ ਸੱਚੀ ਬੜਾ ਬੇਅੰਤ ਆ, ਤੂੰ ਮੈਨੂੰ ਬਚਾ ਲਿਆ। ਮੈਂ ਅੱਜ ਤੋਂ ਬਾਅਦ ਮੁੜ ਕੇ ਕਦੀ ਝੂਠ ਨਹੀਂ ਬੋਲਦੀ, ਨਾ ਮੈਂ ਕਦੀ ਮੁੜ ਕੇ ਇੱਦਾਂ ਦੀ ਫੁਕਰੀ ਮਾਰੂੰਗੀ। ਇਹ ਮੇਰੀ ਜਾਣੀ ਬਚਪਨ ਦਾ ਇਹ ਝੂਠ ਕਹਿ ਲਓ, ਬਚਪਨ 'ਚ ਆਪਣੇ ਆਪ ਨੂੰ ਜਾਣੀ ਉਹ ਕਰਨ ਲਈ ਵੀ ਝੂਠ ਬੋਲ ਦਿੱਤਾ, ਫੁਕਰੀ ਮਾਰ ਦਿੱਤੀ ਵੀ ਹਾਏ ਮੈਂ ਤਾਂ ਬੈਲ ਬਾਟਮ ਪਾਉਂਗੀ। ਪਰ ਉਸ ਵੇਲੇ ਮੈਨੂੰ ਪਰਮਾਤਮਾ ਨੇ ਬਚਾਇਆ। ਉਦੋਂ ਤੋਂ ਹੀ ਮੇਰਾ ਪਰਮਾਤਮਾ ਦੇ ਉੱਤੇ ਇੰਨਾ ਜ਼ਿਆਦਾ ਭਰੋਸਾ ਆ, ਚਾਹੇ ਪਰਮਾਤਮਾ ਮੈਨੂੰ ਰੰਗ 'ਚ ਰੱਖੇ, ਚਾਹੇ ਪਰਮਾਤਮਾ ਮੈਨੂੰ ਜਿੱਦਾਂ ਮਰਜ਼ੀ ਰੱਖੇ, ਚਾਹੇ ਚੰਗੇ ਹਾਲਾਤਾਂ 'ਚ ਰੱਖੇ, ਚਾਹੇ ਮਾੜੇ ਹਾਲਾਤਾਂ 'ਚ ਰੱਖੇ, ਪਰ ਮੈਂ ਉਹਦਾ ਸਾਰੀ ਤਰ੍ਹਾਂ ਦੇ ਟਾਈਮ ਦੇ ਵਿੱਚ ਉਹਦੇ ਅੱਗੇ ਹੱਥ ਜੋੜਦੀ ਹਾਂ ਅਤੇ ਉਹਦੇ ਕੀਤੇ ਹੋਏ ਭਾਣੇ ਨੂੰ ਮਿੱਠਾ ਮੰਨ ਕੇ ਚੱਲਦੀ ਹਾਂ। ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਆ ਮੇਰੇ ਪਰਮਾਤਮਾ 'ਤੇ। ਇਹ ਮੇਰੀ ਮੇਰੇ ਨਾਲ ਬੀਤੀ ਹੋਈ ਮੇਰੀ ਬਚਪਨ ਦੀ ਫੁਕਰੀ ਸੀ। ਉਸ ਤੋਂ ਬਾਅਦ ਮੈਂ ਝੂਠ ਨਹੀਂ ਬੋਲਿਆ। ਹਾਂ, ਝੂਠ ਇੱਕ ਸਾਡੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਆ, ਸਾਨੂੰ ਬੋਲਣਾ ਵੀ ਪੈਂਦਾ ਆ, ਪਰ ਇੱਦਾਂ ਨਹੀਂ ਵੀ ਜਿਸ ਝੂਠ ਲਈ ਸਾਨੂੰ ਬਹੁਤ ਜ਼ਿਆਦਾ ਪਛਤਾਵਾ ਕਰਨਾ ਪਵੇ, ਉਹ ਝੂਠ ਕਦੀ ਨਾ ਬੋਲੋ। ਜਿਸ ਝੂਠ ਨਾਲ ਸਾਨੂੰ ਕੋਈ ਨੁਕਸਾਨ ਹੋਵੇ, ਉਹ ਝੂਠ ਕਦੀ ਨਾ ਬੋਲੇ। ਜਿਸ ਝੂਠ ਨਾਲ ਕਿਸੇ ਨੂੰ ਨੁਕਸਾਨ ਹੋਵੇ, ਉਹ ਕਦੀ ਨਾ ਬੋਲੋ। ਹਾਂ, ਜਿਸ ਝੂਠ ਨਾਲ ਕਿਸੇ ਦਾ ਭਲਾ ਹੋਵੇ ਤਾਂ ਉੱਥੇ ਬੋਲ ਵੀ ਦੇਵੋ ਤਾਂ ਕੋਈ, ਮੈਂ ਤਾਂ ਮੰਨਦੀ ਹਾਂ ਵੀ ਪਾਪ ਵਾਲੀ ਗੱਲ ਨਹੀਂ ਹੈਗੀ। ਜੇ ਸੱਚ ਬਣਾ ਜੇ ਸੱਚ ਉਸ ਵਾਹਿਗੁਰੂ ਨੇ ਬਣਾਇਆ ਅਤੇ ਝੂਠ ਵੀ ਉਸ ਵਾਹਿਗੁਰੂ ਨੇ ਬਣਾਇਆ, ਪਰ ਮੇਰੇ ਹਿਸਾਬ ਦੇ ਨਾਲ ਝੂਠ ਤਾਂ ਬੋਲਣਾ ਹੀ ਨਹੀਂ ਚਾਹੀਦਾ।
ਝੂਠ ਬੋਲੋ ਬਾਰ ਬਾਰ ਅਤੇ ਸੱਚ ਬੋਲੋ ਇੱਕ ਵਾਰ। ਜੇ ਮੈਂ ਉਦੋਂ ਸੱਚ ਕਹਿ ਦਿੰਦੀ ਉਹਨਾਂ ਨੂੰ ਕਿ ਨਹੀਂ, ਮੈਂ ਨਹੀਂ ਇਹ ਦੂਜਾ ਪਾਉਣਾ ਹੈਗਾ, ਮੇਰੇ ਤਾਂ ਮੰਮੀ ਨੇ ਸੀ ਕੇ ਦਿੱਤੀ ਆ ਫਰਾਕ ਅਤੇ ਪਜਾਮੀ, ਮੈਂ ਉਦੋਂ ਹੀ ਪਾਉਣੀ ਆ, ਅਤੇ ਮੈਂ ਇੰਨਾ ਇੰਨੀ ਟੈਨਸ਼ਨ ਨਾ ਝੱਲਦੀ, ਮੈਨੂੰ ਨਾ ਬੁਖਾਰ ਚੜ੍ਹਦਾ। ਇਸ ਲਈ ਮੈਂ ਝੂਠ ਬੋਲਿਆ ਫੋਕੀ ਟੌਰ ਬਣਾਉਣ ਲਈ ਅਤੇ ਤਾਂ ਹੀ ਮੈਨੂੰ ਇੰਨਾ ਕੁਛ ਝੱਲਣਾ ਪਿਆ। ਇਸ ਲਈ ਜੋ ਹੈ ਉਹੀ ਕਹੋ, ਜੋ ਨਹੀਂ ਹੈ ਉਹ ਕਦੀ ਨਾ ਕਹੋ। ਧੰਨਵਾਦ ਜੀ। ਤੁਹਾਨੂੰ ਮੇਰੀ ਇਹ ਬਚਪਨ ਦੀ ਫੁਕਰੀ ਕਿੱਦਾਂ ਦੀ ਲੱਗੀ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਅਤੇ ਸਾਡੀਆਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।